ਜਿਹੜੇ ਰਿਪਬਲਿਕਨ ਨੇ, ਇਹ ਇਸ ਵੇਲੇ ਇਹਨਾਂ ਦੀ ਪਾਰਟੀ ਦੇ ਵਿੱਚ ਬਣ ਨਹੀਂ ਰਹੀ, ਆਪਸ ਦੇ ਵਿੱਚ ਫੁੱਟ ਪਈ ਆ। ਜੋ ਬਾਈਡਨ ਜੋ ਬਾਈਡਨ ਪਹਿਲੇ ਡਿਬੇਟ ਤੋਂ ਬਾਅਦ ਬਾਹਰ ਹੋ ਗਏ, ਟਰੰਪ ਨੇ ਜਿੱਤ ਕੇ, ਕਮਲਾ ਹੈਰਿਸ ਹਾਰ ਗਈ। ਪਾਰਟੀ ਦੀ ਇਮੇਜ ਡੈਮੇਜ ਹੋਈ ਆ। ਦੋ ਪਾਰਟੀਆਂ ਨੇ ਅਮਰੀਕਾ ਦੇ ਵਿੱਚ, ਇੱਕ ਰਿਪਬਲਿਕਨ ਆ ਜਾਣੀ ਕਿ ਡੋਨਲਡ ਟਰੰਪ ਵਾਲੀ ਪਾਰਟੀ, ਦੂਜੀ ਡੈਮੋਕ੍ਰੈਟ ਆ ਜਾਣੀ ਕਿ ਜਿਹੜੀ ਕਮਲਾ ਹੈਰਿਸ ਵਾਲੀ ਜਾਂ ਜੋ ਬਾਈਡਨ ਵਾਲੀ ਪਾਰਟੀ। ਇਹ ਪਾਰਟੀਆਂ ਸਟੇਟਾਂ ਦੇ ਵਿੱਚ ਵੀ ਇਹੀ ਨੇ, ਉਸੇ ਤਰੀਕੇ ਦੇ ਨਾਲ ਹੀ ਨੇ, ਜਿਵੇਂ ਕੈਨੇਡਾ ਦੇ ਵਿੱਚ ਵੱਖਰੀ ਹੈ। ਜਿਹੜੀ ਕੈਨੇਡਾ ਦੀ ਲਿਬਰਲ ਪਾਰਟੀ, ਫੈਡਰਲ ਲਿਬਰਲ ਆ, ਉਹ ਵੱਖਰੀ ਹੈ। ਜਿਹੜੀ ਜਦੋਂ ਇੱਥੇ ਹੁੰਦੀ ਸੀ ਬੀਸੀ ਲਿਬਰਲ ਮੰਨ ਲਓ, ਉਹ ਵੱਖਰੀ ਹੈ। ਇਹਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਅਲੱਗ-ਅਲੱਗ ਹੁੰਦੀਆਂ ਆ। ਅਮਰੀਕਾ ਦੇ ਵਿੱਚ ਉਹੀ ਪਾਰਟੀ ਹੈ, ਸਟੇਟ ਦੇ ਵਿੱਚ ਵੀ ਉਹੀ ਪਾਰਟੀ ਹੁੰਦੀ ਹੈ ਤੇ ਕੇਂਦਰ ਦੇ ਵਿੱਚ ਵੀ ਉਹੀ ਪਾਰਟੀ ਹੁੰਦੀ ਹੈ। ਜਿਹੜੀ ਹੁਣ ਇਸ ਵੇਲੇ ਰਾਜ ਉੱਥੇ ਰਿਪਬਲਿਕਨ ਕਰ ਰਹੇ ਆ ਕੇਂਦਰ ਦੇ ਵਿੱਚ, ਸਟੇਟਾਂ ਦੇ ਵਿੱਚ ਕਈ ਥਾਵਾਂ ਤੇ ਡੈਮੋਕ੍ਰੈਟਸ ਨੇ, ਜਿਵੇਂ ਕੈਲੀਫੋਰਨੀਆ, ਕਈ ਥਾਵਾਂ ਦੇ ਉੱਤੇ ਰਿਪਬਲਿਕਨ ਨੇ। ਜਿਹੜੇ ਰਿਪਬਲਿਕਨ ਨੇ, ਇਹ ਇਸ ਵੇਲੇ ਇਹਨਾਂ ਦੀ ਪਾਰਟੀ ਦੇ ਵਿੱਚ ਬਣ ਨਹੀਂ ਰਹੀ, ਆਪਸ ਦੇ ਵਿੱਚ ਫੁੱਟ ਪਈ ਆ। ਆਪਾਂ ਜਾਣਦੇ ਹਾਂ ਕਿ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਸੀਗੀ ਜੋ ਬਾਈਡਨ। ਜੋ ਬਾਈਡਨ ਪਹਿਲੇ ਡਿਬੇਟ ਤੋਂ ਬਾਅਦ ਬਾਹਰ ਹੋ ਗਏ ਤੇ ਜਦੋਂ ਉਹ ਡਿਬੇਟ ਤੋਂ ਬਾਅਦ ਬਾਹਰ ਹੋ ਗਏ ਵੀ ਇਹ ਯੋਗ ਨਹੀਂ ਜਾਂ ਉਮਰ ਆ ਜਾਂ ਕਈ ਫੈਕਟਰ ਸਾਹਮਣੇ ਆ ਗਏ, ਉਹਦੇ ਤੋਂ ਬਾਅਦ ਕਮਲਾ ਹੈਰਿਸ ਆ ਗਈ। ਕਮਲਾ ਹੈਰਿਸ ਨੇ ਇਲੈਕਸ਼ਨ ਲੜੀ, ਜਿਹੜੇ ਟਰੰਪ ਨੇ ਜਿੱਤ ਕੇ, ਕਮਲਾ ਹੈਰਿਸ ਹਾਰ ਗਈ। ਹੁਣ ਕਈ ਤਾਂ ਕਹਿੰਦੇ ਕਮਲਾ ਹੈਰਿਸ ਨੂੰ ਅਗਲੀ ਵਾਰੀ ਰਾਸ਼ਟਰਪਤੀ ਦੀ ਦੌੜ ਚੋਂ ਬਾਹਰ ਹੋ ਜਾਣਾ ਚਾਹੀਦਾ ਤੇ ਇਹਨੂੰ ਕੈਲੀਫੋਰਨੀਆ ਦੀ ਗਵਰਨਰ ਬਣ ਜਾਣਾ ਚਾਹੀਦਾ, ਤੇ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਨੇ ਗੈਵਿਨ ਨਿਊਸਮ, ਜਿਹਨਾਂ ਦੀਆਂ ਦੋ ਟਰਮ ਪੂਰੀਆਂ ਹੋ ਚੁੱਕੀਆਂ, ਇਹ ਜਾ ਕੇ ਰਾਸ਼ਟਰਪਤੀ ਦੀ ਚੋਣ ਲੜ ਲੈਣ, ਪਰ ਪਤਾ ਨਹੀਂ ਕੀ ਹੋਣਾ। ਮਸਲਾ ਇਹ ਆ ਕਿ ਇਸ ਵੇਲੇ ਸਭ ਤੋਂ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਡੋਨਲਡ ਟਰੰਪ ਦੇ ਖਿਲਾਫ ਖੜੇ ਹੋਣਾ ਚਾਹੀਦਾ ਜਾਂ ਲੜਨਾ ਚਾਹੀਦਾ, ਜਾਂ ਜਿਸ ਕਿਸਮ ਦੀ ਇਹਨਾਂ ਦੀ ਗੱਲਬਾਤ ਆ, ਇਹਨਾਂ ਦਾ ਨਿਸ਼ਾਨਾ ਡੋਨਲਡ ਟਰੰਪ ਜਾਂ ਰਿਪਬਲਿਕਨ ਹੋਣੇ ਚਾਹੀਦੇ, ਪਰ ਨਿਸ਼ਾਨਾ ਉਹ ਹੋਣ ਦੀ ਬਜਾਏ ਇਹ ਆਪਸ ਦੇ ਵਿੱਚ ਲੜ ਰਹੇ ਆ। ਇਹਨਾਂ ਦੀ ਪਾਰਟੀ ਦੇ ਵਿੱਚ ਫੁੱਟ ਜਿਹੜੀ ਉਹ ਬਹੁਤ ਵੱਡੀ ਆ ਤੇ ਉਹ ਦੱਸਦੀ ਆ ਕਿ ਅਗਲੇ ਸਾਲ ਮਿਡ ਟਰਮ ਇਲੈਕਸ਼ਨ ਆ ਤੇ ਉਹ ਤੋਂ ਦੋ ਸਾਲਾਂ ਬਾਅਦ ਅਠਾਈ ਦੇ ਵਿੱਚ ਫਿਰ ਰਾਸ਼ਟਰਪਤੀ ਦੀਆਂ ਚੋਣਾਂ ਨੇ, ਕਿ ਰਿਪਬਲਿਕਨ ਕੋਲੋਂ ਜਿਹੜੇ, ਮਾਫੀ ਚਾਹੁੰਦਾ, ਡੈਮੋਕ੍ਰੈਟਸ ਕੋਲੋਂ ਗੱਲ ਬਣਨੀ ਨਹੀਂ ਹੈ, ਕਿਤੇ ਨਾ ਕਿਤੇ ਆਪਸ ਵਿੱਚ ਲੜਦੇ ਰਹਿ ਜਾਣੇ ਆ। ਬਹੁਤੇ ਡੈਮੋਕ੍ਰੈਟਿਕ ਲੀਡਰ ਤੇ ਜਿਹੜੇ ਐਕਟਿਵਿਸਟ ਨੇ, ਉਹ ਨਾਖੁਸ਼ ਨੇ ਇਸ ਵੇਲੇ ਪਾਰਟੀ ਦੀ ਲੀਡਰਸ਼ਿਪ ਤੋਂ ਤੇ ਫਰਸਟ੍ਰੇਟਡ ਨੇ ਜਿਹੜੀ ਇਹਨਾਂ ਦੀ ਅੰਦਰੂਨੀ ਲੜਾਈ ਤੇ ਡਰਾਮਾ ਜੋ ਕੁਝ ਪਾਰਟੀ ਦੇ ਵਿੱਚ ਹੋ ਰਿਹਾ। ਜਿਹੜੇ ਪਾਰਟੀ ਚੇਅਰ ਨੇ, ਡੀਐਨਸੀ ਦੇ ਚੇਅਰ can Martin ਨੇ, ਉਹਨਾਂ ਦੀ ਆਲੋਚਨਾ ਹੋ ਰਹੀ ਆ ਕਿ ਇਹ ਜਿਹੜੀਆਂ ਫਿਊਚਰ ਇਲੈਕਸ਼ਨ ਜਿੱਤਣ ਦੇ ਲਈ ਜਿਹੜੀਆਂ ਤਬਦੀਲੀਆਂ ਕਰਨੀਆਂ ਚਾਹੀਦੀਆਂ, ਉਹ ਕਰ ਨਹੀਂ ਰਹੇ ਤੇ ਨਾ ਕਿਸੇ ਦੀ ਸੁਣ ਰਹੇ ਆ। ਜਿਹੜੇ ਬਹੁਤ ਮਹੱਤਵਪੂਰਨ ਕਈ ਇਹਨਾਂ ਦੇ ਮੈਂਬਰ ਨੇ, ਉਹ ਛੱਡ ਕੇ ਚਲੇ ਗਏ ਆ। ਕੁਝ ਵੈਲ ਨੋਨ ਜਿਹੜੇ ਦੋ ਦਰਅਸਲ ਜਿਹੜੇ ਬਹੁਤ ਹੀ ਮੰਨੇ ਪਰਮੰਨੇ ਲੇਬਰ ਲੀਡਰ ਸੀਗੇ ਜਾਂ ਲੇਬਰ ਲੀਡਰ ਸੀਗੇ, ਜਿਨ੍ਹਾਂ ਦੇ ਵਿੱਚ ਰੈਡੀ ਵਿੰਗਰੇਟ ਨਾ, ਉਹ ਵੀ ਡੀਐਨਸੀ ਨੂੰ ਕੁਇਟ ਕਰ ਗਏ, ਕਿਉਂਕਿ ਉਹ ਕਹਿੰਦੇ ਸਾਡੀਆਂ ਜਿਹੜੀਆਂ ਵੌਇਸਸ ਨੇ, ਇਹਨਾਂ ਨੂੰ ਸੁਣਨ ਦੇ ਲਈ ਇਹ ਸੁਣ ਨਹੀਂ ਰਹੇ, ਉਹਦੇ ਪਾਸੇ ਧਿਆਨ ਹੀ ਨਹੀਂ ਦੇ ਰਹੇ। ਦੂਜੀ ਗੱਲ, ਜਿਹੜਾ ਯੂਥ ਆ, ਜਿਹੜੇ ਜੈਨ ਜ਼ੀ ਵਾਲੇ ਐਕਟਿਵਿਸਟ ਨੇ, ਜਿਵੇਂ ਡੇਵਿਡ ਹੌਗ ਆ ਜਿਵੇਂ ਡੇਵਿਡ ਹੌਗ ਆ ਉਹ ਕਹਿੰਦੇ ਵੀ ਸਾਡਾ ਨੌਜਵਾਨਾਂ ਦਾ ਕੋਈ ਪੁੱਛ ਪ੍ਰਤੀਤ ਹੀ ਨਹੀਂ ਇੱਥੇ, ਕੋਈ ਸਾਡੀ ਸੁਣਦਾ ਨਹੀਂ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ, ਉਹ ਵੀ ਬਾਹਰ ਜਾ ਰਹੇ ਆ। ਹੁਣ ਜਿਹੜੇ ਕੁਝ ਡੈਮੋਕ੍ਰੈਟ ਲੀਡਰ ਨੇ, ਜਿਹਨੇ ਜਿਵੇਂ ਇਹ ਰਿਪਰੈਜ਼ੈਂਟ ਹੈਗੇ ਆ ਡੈਬੀ ਡੇਂਗਲ ਤੇ ਰੌਬ ਖੰਨਾ ਡੀਐਨਸੀ ਦੇ ਵਿੱਚ, ਇਹ ਕਹਿੰਦੇ ਆ ਕਿ ਸਾਨੂੰ ਪਾਰਟੀ ਨੂੰ ਸੁਣਨਾ ਚਾਹੀਦਾ ਜਿਹੜੀਆਂ ਵੱਖ-ਵੱਖ ਆਵਾਜ਼ਾਂ ਆ ਰਹੀਆਂ ਆ। ਆਲੋਚਕ ਇਹ ਕਹਿੰਦੇ ਆ ਕਿ ਪਾਰਟੀ ਆਪਣਾ ਟਾਈਮ ਆਪਣੇ ਇੰਟਰਨਲ ਇਸ਼ੂਜ਼ ਦੇ ਉੱਤੇ ਵੇਸਟ ਕਰ ਰਹੀ ਆ, ਜਦੋਂ ਕਿ ਇਹਨਾਂ ਦਾ ਧਿਆਨ ਇਸ ਵੇਲੇ ਜਿਹੜਾ ਸਿੱਧਾ ਸਿੱਧਾ ਆ ਉਹ ਡੋਨਲਡ ਟਰੰਪ ਤੇ ਦੂਜਾ ਜਿਹੜਾ ਰਿਪਬਲਿਕਨ ਏਜੰਡਾ ਆ ਉਹਦੇ ਨਾਲ ਫਾਈਟ ਕਰਨ ਦੇ ਉੱਤੇ ਹੋਣਾ ਚਾਹੀਦਾ ਆ। ਪਾਰਟੀ ਦੀ ਇਮੇਜ ਡੈਮੇਜ ਹੋਈ ਆ, ਜਿਹੜੀ ਪਬਲਿਕਲੀ ਫਾਈਟ ਕਰਨ ਦੇ ਵਿੱਚ ਇਹਨਾਂ ਦੀ ਪਾਰਟੀ ਦੇ ਉੱਤੇ ਅਸਰ ਪਿਆ। ਸੋ ਇਹ ਹੁਣ ਦੇਖਣ ਵਾਲੀ ਗੱਲ ਆ ਕਿ ਇਹ ਪਾਰਟੀ ਦੀ ਅੰਦਰੂਨੀ ਫੁੱਟ ਕਦੋਂ ਖਤਮ ਹੁੰਦੀ ਆ, ਕਦੋਂ ਇਹ ਕਿਸੇ ਗੱਲ ਦੇ ਉੱਤੇ ਸਹਿਮਤ ਹੁੰਦੇ ਆ ਤੇ ਕਦੋਂ ਜਿਹੜਾ ਅੱਗੇ ਇਹ ਰਿਪਬਲਿਕਨਸ ਦੇ ਨਾਲ ਫਾਈਟ ਕਰ ਸਕਦੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।